ਕਹਿੰਦੇ ਉਹਨਾਂ ਨੇ ਕਿ ਜੇਕਰ ਇਨਸਾਨ ਦਿਲ ਤੋਂ ਬੁੱਢਾ ਨਾ ਹੋਵੇ ਤਾਂ ਉਹ ਸਾਰੀ ਉਮਰ ਹੀ ਜਵਾਨ ਰਹਿੰਦਾ। ਉੱਥੇ ਦੋਸਤੋ, ਇਸ ਬੇਬੇ ਤੇ ਬਾਪੂ ਨੇ ਸਾਰਿਆਂ ਨੂੰ ਇਹ ਕਰਕੇ ਦਿਖਾ ਦਿੱਤਾ, ਜਿਨ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬੜੀ ਹੀ ਤੇਜ਼ੀ ਨਾਲ ਵਾਇਰਲ ਹੋ ਰਹੀ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਉਹ ਮਸਤ ਹੋ ਕੇ ਨੱਚ ਰਹੇ ਹਨ ਅਤੇ ਅੱਜ ਉਹਨਾਂ ਦੀ ਅੱਸੀ ਸਾਲ ਦੀ ਉਮਰ ਦੇ ਵਿੱਚ ਵੀ ਕਿੱਦਾਂ ਉਹ ਭੰਗੜਾ ਪਾ ਰਹੇ। ਤੁਹਾਨੂੰ ਵੀ ਲੈ ਚੱਲਦੇ ਇਸ ਪੂਰੀ ਵੀਡੀਓ ਦੇ ਵੱਲ। ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਇਹਨਾਂ ਬੇਬੇ ਬਾਪੂ ਦੇ ਲਈ ਵਾਹਿਗੁਰੂ ਮਿਹਰ ਕਰੇ ਲਿਖਣਾ ਨਾ ਭੁੱਲਣਾ ਤੇ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਵੀ ਨਾ ਭੁੱਲਣਾ। ਜੁੜੇ ਰਹੇ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਦਾ ਦਿਓ ਇਜਾਜ਼ਤ, ਰੱਬ ਰਾਖਾ।